ਸਿੰਗ ਦੀ ਠੰਡੀ ਸੀਲ ਫੁੱਲ, ਜਾਤ ਵਾਲੀ ਮੱਝ ਆ।
ਠੀਕ ਆ।
ਲੈ ਹੀ ਬਹਿ ਜਾ, ਪੂਛ ਚੱਕ ਲੈਂਦੇ, ਟੈਂਗਾਂ ਵਾਲਾ ਕੰਮ ਹੀ ਆ, ਲੈ।
ਰੇਟ ਭਰਾ ਜਾਇਜ਼ ਇਹਦਾ?
ਲੈ, ਇਹਦਾ ਰੇਟ ਬਾਨਵੇਂ ਹਜ਼ਾਰ, ਨੱਬੇ ਦੀ ਦੇ ਦੂੰਗਾ ਅੱਜ।
ਠੀਕ ਆ ਜੀ।
ਤਿਆਰ ਹੋਈ ਤਾਂ ਵੱਧ ਵਿਕ ਜੂ ਥੋੜੀ ਜਿਹੀ।
ਲੋ ਭਰਾ।
ਚੱਲ ਜਿਹੇ ਜਿਹੜਾ ਸਾਂਭ ਨੂੰ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤੋਕੜ ਗਾਂ ਤੇ ਚਾਰ ਵੱਛੀਆਂ, ਇੱਕ ਤਾਜੀ ਸੂਣ ਵਾਲੀ ਮੱਝ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਨਾਮ ਗੋਰਾ ਜੀ ਤੇ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨਾਮ? ਹਾਂਜੀ ਵੀ ਪਹਿਲੀ ਵੈੜ ਦੀ ਜਾਣਕਾਰੀ ਦਿਓ।
ਇਹ ਦੋ ਕੁ ਮਹੀਨੇ ਸੂਈ ਦੇ, ਦਸ ਕਿਲੋ ਦੁੱਧ ਆ ਬਈ। ਅੱਜ ਲਾਈਟ ਜੀ ਦੀ ਪ੍ਰੋਬਲਮ ਹਨੇਰੀ ਆਈ ਕਰਕੇ ਨਾ ਤਾਂ ਪਾਣੀ ਪੂਣੀ ਪਿਆ, ਨਾ ਇਹ ਪੱਠੇ ਪਾਏ ਜਾ ਤੂੰ ਆ ਗਿਆ ਤੇ ਮੈਂ ਵੀਡੀਓ ਪਾ ਦਿੰਦਾ।
ਹਾਂਜੀ। ਠੀਕ ਆ। ਠੀਕ ਆ ਬਾਈ, ਇਹ ਅਹ, ਕਿੰਨਾ ਦੁੱਧ ਆ?
ਦੁੱਧ ਦਸ ਕਿਲੋ ਮਿਣ ਕੇ ਲੈ ਜਾਓ ਬਾਈ, ਦੋ ਟਾਈਮ ਦਾ।
ਦਸ ਲੀਟਰ ਦੁੱਧ।
ਹਾਂਜੀ।
ਠੀਕ ਆ ਜੀ, ਰੇਟ ਭਰਾ ਜਾਇਜ਼ ਇਹਦਾ?
ਇਹ ਤੇਤੀ ਹਜ਼ਾਰ ਦੀ ਵੜੀ ਦੇ ਦਾਂਗੇ ਬਈ ਯਾਰ।
ਤੇਤੀ ਹਜ਼ਾਰ ਦੀ। ਲਓ ਭਰਾ, ਤੇ ਟੀਕਾ ਟੂਕਾ ਤੇ ਭਰਾ ਬਾਈ?
ਹੂੰ। ਨਹੀਂ, ਟੀਕਾ ਨਹੀਂ ਭਰਾ, ਥਣਾਂ ਦੀ ਚਾਰਾਂ ਦੀ ਓਕੇ ਆ, ਸ- ਠੰਡੀ ਸੀਲ ਫੁੱਲ ਆ, ਨਿਆਣਾ ਵੀ ਨਾ ਪਾਈ ਬਹਿ ਜਾ, ਕੋਈ ਨਹੀਂ ਕਹਿੰਦੀ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ।
ਹੂੰ, ਇਹ ਮੱਝਾਂ ਵਰਗਾ ਦੁੱਧ ਹੁੰਦਾ ਬਾਈ, ਫੈਂਟ ਬਹੁਤ ਹੁੰਦੇ ਸੀ।
ਠੀਕ ਹੈ ਜੀ, ਤੇਤੀ ਹਜ਼ਾਰ। ਮਾੜਾ ਮੋਟਾ ਮਾਣ ਤਾਨ ਹੋਰ ਹੋ ਜੂ ਹੈ?
ਕਰ ਦਾਂਗੇ, ਦੇ ਦਾਂਗੇ ਕੋਈ ਨੀ।
ਠੀਕ ਆ। ਹਾਂਜੀ, ਬੱਸੀ ਦੱਸੋ ਜਾਣਕਾਰੀ।
ਇਹ ਵੱਛੀ ਖੀਰੀ ਹੈ ਵੀਰੇ, ਸਤਾਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ, ਹਾਂ ਤੇ ਨਾ।
ਹਾਂਜੀ। ਹਾਂਜੀ।
ਟੀਕਾ ਲੱਗਣ ਦੇ ਕਾਬਲ ਆ, ਝੋਲੀ ਬਹੁਤ ਆ, ਚਾਰ ਥਣ, ਪੰਜਵਾਂ ਕੋਈ ਨਹੀਂ।
ਠੀਕ ਹੈ ਜੀ। ਲਓ ਜੀ, ਝੋਲੀ ਬਹੁਤ ਦੇਖ ਸਕਦੇ ਹੋ। ਠੀਕ ਹੈ ਜੀ।
ਹੂੰ।
ਠੀਕ ਹੈ, ਇਹ ਰੇਟ ਆ ਸਤਾਰਾਂ ਹਜ਼ਾਰ।
ਸਤਾਰਾਂ ਹਜ਼ਾਰ, ਖੀਰੀ ਆ ਮੂੰਹ ਹੋਈ।
ਠੀਕ ਹੈ, ਖੀਰੀ। ਹਾਂਜੀ।
ਇਹ ਮੱਝ ਆ ਵੀਰੇ, ਹਫਤੇ ਦੀ ਕੱਚੀ, ਪੰਦਰਾਂ ਕਿਲੋ ਦੁੱਧ ਪਾ ਦਿੰਦੀ ਆ ਮੱਝ।
ਹਾਂਜੀ।
ਗੋਲ ਸਿੰਗ ਦੀ, ਠੰਡੀ ਸੀਲ ਫੁੱਲ, ਜਾਤ ਵਾਲੀ ਮੱਝ ਆ।
ਠੀਕ ਆ।
ਲੈ ਹੀ ਬਹਿ ਜਾ, ਪੂਛ ਚੱਕ ਲੈਂਦੇ, ਟੈਂਗਾਂ ਵਾਲਾ ਕੰਮ ਹੀ ਆ, ਲੈ।
ਰੇਟ ਭਰਾ ਜਾਇਜ਼ ਇਹਦਾ?
ਲੈ, ਇਹਦਾ ਰੇਟ ਬਾਨਵੇਂ ਹਜ਼ਾਰ, ਨੱਬੇ ਦੀ ਦੇ ਦੂੰਗਾ ਅੱਜ।
ਠੀਕ ਹੈ ਜੀ।
ਤਿਆਰ ਹੋਈ ਤਾਂ ਵੱਧ ਵਿਕ ਜੂ ਥੋੜੀ ਜਿਹੀ।
ਲਓ ਭਰਾ, ਫੇਸ ਚੈੱਕ ਕਰ ਸਕਦੇ ਹੋ।
ਚੱਲ ਜਿਹੇ ਜਿਹੜਾ ਸਾਂਭ ਨੂੰ ਚਾਰ ਨਾ।
ਠੀਕ ਹੈ ਜੀ।
ਥਣਾਂ ਦੀ ਗਾਰੰਟੀ ਆ, ਭਾਰ ਦੀ ਸ਼ਿਕਾਇਤ ਆ, ਕੋਈ ਨਹੀਂ, ਆਪਣੀ ਗਾਰੰਟੀ ਆ।
ਠੀਕ ਹੈ ਜੀ। ਲਓ ਭਰਾ।
ਕਿਸੇ ਚੀਜ਼ ਦੀ ਕਮੀ ਨਹੀਂ, ਖਾਂਦੀ ਪੀਂਦੀ ਫੁੱਲ ਆ, ਕੁਛ ਪਾ ਦੇ।
ਠੀਕ ਹੈ ਜੀ, ਫੇਸ ਚੈੱਕ ਕਰ ਸਕਦੇ ਹੋ।
ਹੂੰ, ਨਾੜੀ ਖੋਲ ਕੇ ਦਿਖਾ ਦਿੰਦੇ ਇਹਨੂੰ ਕੋਈ।
ਠੀਕ ਹੈ ਜੀ। ਦਿਖਾ ਦਿਓ, ਦਿਖਾ ਦਿਓ। ਲਓ ਜੀ।
ਹੂੰ, ਕੂਨੀ ਬਹੁਤ ਆ, ਪੇਟ ਕੰਮ ਤੇ ਆ।
ਠੀਕ ਹੈ ਜੀ, ਠੀਕ ਹੈ।
ਨਹੀਂ ਵਿੱਚ ਮਈਆਂ ਜਿਹੀਆਂ ਹੁੰਦੀਆਂ ਨਾ, ਪੱਠੇ ਘੱਟ ਖਾਂਦੀਆਂ, ਓਪਰਾ ਕਰ ਜਾਂਦਾ ਕਿ ਭੋਰਾ ਨਹੀਂ ਕਰਿਆ ਤਾਂ ਤੂੜੀ ਪਈ ਆ, ਉਹ ਵੀ ਖਾਈ ਜਾਂਦੀ ਹੈ ਇਹਨਾਂ।
ਹਾਂਜੀ।
ਆ ਤਾਂ ਸੰਨੀ ਤੋਂ ਮੰਨ ਕੇ ਪਾਣੀ ਵੀ ਨੂੰ ਹੋਏ ਨਹੀਂ, ਤੇ ਲਾਈਟ ਆਊਗੀ ਫਿਰ ਸੰਨੀ ਹੋਊਗੀ।
ਠੀਕ ਹੈ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ, ਤੋਰਾ ਤਾਰਾ ਕਰਮਾਂ ਵਾਲੀ ਦਾ।
ਹੂੰ।
ਲਓ ਜੀ।
ਚਾਰੂ ਫੁੱਲ ਆ।
ਠੀਕ ਹੈ ਜੀ।
ਬਾਕੀ ਮੀਡੀਅਮ ਸਾਈਜ਼ ਆ, ਬਾਹਲੀ ਵੱਡੀ ਨਾ ਮੰਨ ਕੇ ਲਿਓ।
ਠੀਕ ਹੈ ਜੀ, ਠੀਕ ਹੈ। ਲਓ ਜੀ, ਕੱਦ ਬੈਠ ਸੁੱਕਣਾ ਸੋਹਣਾ ਤੇ ਮੀਡੀਅਮ ਸਾਈਜ਼ ਆ ਬਾਈ ਕਹਿੰਦਾ, ਤੇ ਰੇਟ ਵੀ ਬਾਈ ਨੇ ਆਪਾਂ ਨੂੰ ਦੱਸਤਾ। ਠੀਕ ਹੈ ਜੀ।
ਹੂੰ, ਬਾਕੀ ਦੁੱਧ ਵਧੀਆ ਪਾ ਦੂਗੀ ਐ ਮੰਨੋ ਵੀ ਅਜੇ ਪੰਦਰਾਂ ਕਿਲੋ ਡੇਢ ਲੱਖ ਦੀ ਵੀ ਨਹੀਂ ਮਿਲਦੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਗੱਲ ਕਰ ਗੱਭਣ ਆ ਜਾਂਦੀ, ਸਵਾਈ ਹੁੰਦੀ ਤਿਆਰ ਕਰਕੇ ਦੇ ਦਿੰਦੇ, ਬਾਕੀ ਜਿਹਨੂੰ ਪਤਾ ਉਹ ਲੈ ਜੂਗਾ।
ਹਾਂਜੀ। ਠੀਕ ਹੈ ਜੀ। ਹਾਂਜੀ ਬਾਈ, ਅਹ ਅਗਲੀ ਬੱਸੀ ਦੀ ਦੱਸੋ ਜਾਣਕਾਰੀ।
ਇਹ ਵੱਛੀ ਬਹੁਤ ਟੌਪ ਦਾ, ਜਿਵੇਂ ਮੰਨ ਕੇ ਆਪਾਂ ਜਿਹੜਾ ਸੀਮਨ ਦਾ ਪਤਾ ਆਪਾਂ ਪਤਾ ਕਰਕੇ ਦੱਸ ਦੂੰਗਾ।
ਹਾਂਜੀ।
ਬੱਚਾ ਹੀ ਆ ਪੰਜ ਛੇ ਮਹੀਨਿਆਂ ਦਾ,
ਹਾਂਜੀ।
ਝੋਲੀ ਦੇਖੀ ਇਹਦੇ ਤੋਂ ਕਿਆ ਪਤਾ ਜਿੱਤਿਆ।
ਠੀਕ ਹੈ ਜੀ।
ਜੀ।
ਲਓ ਜੀ।
ਆ ਲੈ ਜੀ, ਵਲ ਦੇ ਕਿੰਨੇ ਆ।
ਠੀਕ ਹੈ ਜੀ।
ਬਰੀਡਰ ਵੱਛੀ ਹੈ, ਜੇ ਗੱਟਾ ਫੀਡ ਦਾ ਖਾ ਕੇ ਫੋਰੀ ਬਣ ਗਈ।
ਰੇਟ?
ਗਿਆਰਾਂ ਦੇ ਦੂੰਗੇ।
ਗਿਆਰਾਂ ਹਜ਼ਾਰ ਦੀ?
ਹਾਂ।
ਹਾਂਜੀ, ਅਗਲੀ।
ਇਹ ਸੱਤ ਦੀ ਦੇ ਦੂੰਗੇ, ਸਿੰਗ ਕਢਾ ਕੇ ਦੇ ਦਾਂਗੇ ਆਪਾਂ।
ਠੀਕ ਹੈ ਜੀ।
ਜਾਤ ਬਰੀਡ ਇਹਦੀ ਵੀ, ਇਹਦੇ ਚੇਚੇ ਬਹੁਤ ਲੱਗੇ ਸੀ, ਦਵਾਈ ਲਾਤੀ ਕੱਲ ਲੈ ਗਏ।
ਠੀਕ ਹੈ, ਤੁਹਾਨੂੰ ਦਿਖਾ ਦੇ ਵੀ।
ਥਾਣੇ ਦੇ ਵਿਚਾਰ।
ਠੀਕ ਹੈ ਜੀ।
ਡੱਬ ਬਹੁਤ ਪਿਆਰੇ ਇਹਦੇ, ਗੱਲ ਕਰ ਦੋ ਕੁ ਦਿਨਾਂ ਤੱਕ ਨਾ
ਬਸ ਇਦੂ ਮਾਨਤਾਨ ਹੋ ਜੂ ਇਹਦੇ ਚੋਂ?
ਹੋ ਜੂਗਾ।
ਠੀਕ, ਅਗਲੀ।
ਇਹ ਪੰਜ ਦੀ ਦੇ ਦੂੰਗਾ।
ਹਾਂਜੀ।
ਇਹ ਵੀ ਇੱਕ ਕਰੋ ਜਾਂਗਾ, ਥੋੜੇ ਗੌਰ ਜੀ ਘੱਟ ਕਰੀ ਬੰਦਿਆਂ ਨੇ ਜਿੱਥੋਂ ਆਈਆਂ।
ਹਾਂਜੀ।
ਥਾਣੇ ਦੀ ਦੇਖ ਹੋਣੀ।
ਚਾਰ ਹੀ, ਕੋਈ ਫੋਟੋ ਨਹੀਂ, ਕੋਈ ਸਾਂਗ ਨਹੀਂ।
ਹੂੰ ਹੂੰ।
ਠੀਕ ਹੈ ਜੀ। ਲੋ ਭਰਾ, ਚਾਰ ਬੱਸੀਆਂ, ਇੱਕ ਮੱਝ ਸੂਣ ਵਾਲੀ ਤੇ ਇੱਕ ਤੋਕੜ ਗਾਂ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ। ਫੇਸਬੁੱਕ ਤੇ ਤੇ Jeeta farm T V, Facebook Gurjit Rai ਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। Jeeta farm T V Barnala. Okay, bye.